ਗੱਲ ਵੀ ਸਾਰੀ ਸਿਰੇ ਚੜ੍ਹੇਗੀ, ਖਤਮ ਹੋਣਗੇ ਰੋਸੇ, ਜੇਕਰ ਮਿਲ ਜਾਣਗੇ ਚਾਹ ਦੇ ਨਾਲ ਸਮੋਸੇ। ਦੋਸਤੋ, ਚਾਹ ਦੇ ਨਾਲ ਖਾਧੇ ਜਾਣ ਵਾਲੇ ਸਨੈਕਸ ਚਾਹ ਦੇ ਸਵਾਦ ਨੂੰ ਬੜਾ ਵਧਾਉਂਦੇ ਆ। ਉਹ ਵੱਖਰੀ ਗੱਲ ਹੈ ਕਿ ਜਿਹੜੀ ਚਾਹ ਹੈ ਉਹ ਜਲਦੀ ਖਤਮ ਹੋ ਜਾਂਦੀ ਹੈ। ਜੇ ਚਾਹ ਨਾਲ ਰਿਲੇਟਡ ਗੀਤਾਂ ਦੀ ਗੱਲ ਕਰਾਂ ਤਾਂ ਵਿੱਕੀ ਧਾਲੀਵਾਲ ਦਾ ਗਾਣਾ "ਆ ਜਾ ਵੇ ਗੱਲਾਂ ਕਰੀਏ, ਨਾਲੇ ਘੁੱਟ ਚਾਹ ਦਾ ਭਰੀਏ", ਇਹ ਦੱਸਦਾ ਹੈ ਕਿ ਗੱਲਬਾਤ ਕਰਨ ਲਈ ਚਾਹ ਦੀ ਬੜੀ ਲੋੜ ਹੈ। ਤੇ ਇੱਕ ਗਾਣਾ ਆਇਆ ਸੀ ਉੱਨੀ ਸੌ ਤਿਰਾਸੀ ਵਿੱਚ ਸੌਤਨ ਫਿਲਮ ਦਾ, "शायद मेरी शादी का ख्याल दिल में आया है, इसीलिए मम्मी ने मेरी तुम्हें चाय पे बुलाया है।" ਹੁਣ ਜੇ ਵਿਆਹ ਦੀ ਗੱਲ ਹੋ ਹੀ ਰਹੀ ਹੈ ਤਾਂ ਵਿਆਹ ਨਾਲ ਰਿਲੇਟਡ ਇੱਕ ਹੋਰ ਗੀਤ ਸੁਣਾਉਂਦੀ ਹਾਂ। ਤੁਸੀਂ ਕੀ ਪੀਓਗੇ ਇੱਕ ਕੱਪ ਚਾਹ, ਤੁਸੀਂ ਕੀ ਪੀਓਗੇ ਇੱਕ ਕੱਪ ਚਾਹ। ਇਹ ਜਿਹੜਾ ਪੰਜਾਬੀ ਗੀਤ ਹੈ, ਵਿਆਹ ਵਾਲੇ ਘਰ ਵਿੱਚ ਰੌਣਕ ਜਿਹੜੀ ਆ ਉਹਨੂੰ ਪੂਰਾ ਵਧਾਉਂਦਾ ਹੈ। ਇਹ ਸੀ ਗੀਤਾਂ ਦੀ ਗੱਲ, ਤੇ ਹੁਣ ਗੱਲ ਕਰਦੇ ਹਾਂ ਚਾਹ ਪੀਣ ਦੇ ਤਰੀਕਿਆਂ ਦੀ। ਚਾਹ ਪੀਣ ਦਾ ਸਵਾਦ ਦੋਸਤੋ ਆਉਂਦਾ ਹੈ ਆਪਣੇ ਮਨਪਸੰਦ ਚਾਹ ਦੇ ਕੱਪ ਵਿੱਚ ਜਾਂ ਗਲਾਸ ਵਿੱਚ, ਤੇ ਜੇ ਕੁੱਲ੍ਹੜ ਵਾਲੀ ਚਾਹ ਮਿਲ ਜੇ ਤਾਂ ਉਹਦਾ ਵੀ ਅਲੱਗ ਹੀ ਮਜ਼ਾ ਹੈ। ਮਤਲਬ ਚਾਹ ਦੀ ਪ੍ਰੈਜੈਂਟੇਸ਼ਨ ਵੀ ਮੈਟਰ ਕਰਦੀ ਹੈ। ਤੇ ਚਾਹ ਪੀਣ ਵਾਲੇ ਬੰਦੇ ਵੀ ਦੋ ਤਰ੍ਹਾਂ ਦੇ ਹੁੰਦੇ ਹੈ। ਇੱਕ ਹੁੰਦੇ ਉਹ ਜਿਹੜੇ ਗਰਮਾ ਗਰਮ ਚਾਹ ਨੂੰ ਫਟਾਫਟ ਪੀ ਕੇ ਨੀਚੇ ਗਲਾਸ ਰੱਖ ਦਿੰਦੇ ਆ, ਉਹਨਾਂ ਦੀ ਗੱਲ ਨਹੀਂ ਕਰ ਰਹੀ। ਇੱਕ ਮੈਂ ਗੱਲ ਕਰ ਰਹੀ ਹਾਂ ਉਹਨਾਂ ਦੀ ਜਿਹੜੇ ਲੋਕ ਚਾਹ ਨੂੰ ਬੜੇ ਸਵਾਦ ਲਾ ਲਾ ਕੇ, ਚੁਸਕੀਆਂ ਲੈ ਲੈ ਕੇ, ਆਰਾਮ ਨਾਲ ਬੈਠ ਕੇ ਪੀਂਦੇ ਆ, ਜਿਨ੍ਹਾਂ ਨੂੰ ਦੇਖ ਕੇ ਸਾਹਮਣੇ ਬੈਠੇ ਬੰਦੇ ਦਾ ਵੀ ਦਿਲ ਜਿਹੜਾ ਚਾਹ ਪੀਣ ਲਈ ਤਰਸ ਜਾਂਦਾ। ਉਹ ਵੱਖਰੀ ਗੱਲ ਹੈ, ਆਫਰ ਮਿਲਣ ਤੇ ਅੰਦਰੋਂ ਦਿਲ ਹਾਂ ਹਾਂ ਕਰਦਾ ਹੈ ਤੇ ਉੱਪਰੋਂ ਨਾ ਨਾ ਕਰਨੀ ਪੈ ਜਾਂਦੀ ਹੈ। ਇਹ ਤਾਂ ਸੀ ਚਾਹ ਪੀਣ ਦੇ ਤਰੀਕਿਆਂ ਦੀ ਗੱਲ। ਹੁਣ ਮੈਂ ਤੁਹਾਨੂੰ ਦੱਸਾਂ ਕਿ ਸਾਡਾ ਦੇਸ਼ ਭਾਰਤ ਜਿਹੜਾ ਹੈ ਉਹ ਚਾਹ ਕੰਜ਼ਿਊਮ ਕਰਨ 'ਚ ਤਾਂ ਹੈ ਹੀ ਹੈ, ਪਰ ਚਾਹ ਪ੍ਰੋਡਿਊਸ ਕਰਨ ਦੇ ਵਿੱਚ ਵੀ ਦੂਸਰੇ ਨੰਬਰ 'ਚ ਹੈ ਦੁਨੀਆ ਵਿੱਚ। ਮਤਲਬ ਅਸੀਂ ਚਾਹ ਪੀਂਦੇ ਨਹੀਂ ਹਾਂ, ਚਾਹ ਪਿਲਾਉਂਦੇ ਵੀ ਹਾਂ ਦੂਜੇ ਦੇਸ਼ਾਂ ਨੂੰ। ਤੇ ਹੁਣ ਜਾਂਦੇ ਜਾਂਦੇ ਇੱਕ ਤੁਹਾਨੂੰ ਹੋਰ ਗੀਤ ਦੱਸਾਂ ਜਿਹੜਾ ਅੱਜ ਕੱਲ੍ਹ ਪੰਜਾਬੀ ਆਇਆ ਹੋਇਆ ਹੈ। ਆ ਮੈਂ ਤੈਨੂੰ ਚਾਹ ਪਿਆਵਾਂ, ਆ ਮੈਂ ਤੈਨੂੰ ਚਾਹ ਪਿਆਵਾਂ। ਹਾਂਜੀ ਦੋਸਤੋ, ਇਹਦੇ ਨਾਲ ਹੀ ਮੈਂ ਚਾਹ ਦੀ ਚਰਚਾ ਲੱਗੀ ਖਤਮ ਕਰਨ। ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਦੋਸਤੋ, ਰੱਬ ਰਾਖਾ।